illti film ਬਾਰੇ ਲੋਕਾਂ ਨੂੰ ਦੱਸਣ ਆਇਆ।
ਹਾਂ ਵੀਰੇ, illti ਫਿਲਮ ਬਹੁਤ ਵਧੀਆ, ਸਿਰਾ ਫੱਟੇ ਚੱਕ ਤੇ ਜਗਜੀਤ ਭਾਜੀ ਨੇ।
ਤੇ ਇਹ ਜਨਮ ਮਿਲਿਆ ਹੁੰਦਾ ਹੈ ਕੋਈ ਚੰਗੇ ਕਰਮ ਕਰਨ ਲਈ, ਨਾ ਕਿ ਇਲਤਾਂ।
Jagjeet Sandhu ਦੀ ਫਿਲਮ illti ਰਿਲੀਜ਼ ਹੋ ਚੁੱਕੀ ਹੈ ਤੇ ਅਸੀਂ ਵੀ ਉਹ ਫਿਲਮ ਦੇਖ ਆਏ ਹਾਂ। ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਹਾਨੂੰ ਇਹ ਫਿਲਮ ਕਿਉਂ ਨਹੀਂ ਦੇਖਣੀ ਚਾਹੀਦੀ ਤੇ ਇਹ ਵੀ ਦੱਸਾਂਗੇ ਕਿ ਕਿਉਂ ਤੁਹਾਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ। ਤਾਂ ਮੇਰੇ ਨਾਲ ਮਨਪ੍ਰੀਤ ਬਾਈ। ਬਾਈ, ਇਲਤਾਂ ਕਰਨੀਆਂ ਥੋੜ੍ਹੀਆਂ ਘੱਟ ਕਰ ਦਿਓ ਤੇ ਆਪਾਂ illti ਫਿਲਮ ਬਾਰੇ ਲੋਕਾਂ ਨੂੰ ਦੱਸਣ ਆਇਆ।
ਹਾਂ ਵੀਰੇ, illti ਫਿਲਮ ਬਹੁਤ ਵਧੀਆ, ਸਿਰਾ ਫੱਟੇ ਚੱਕ ਤੇ ਜਗਜੀਤ ਭਾਜੀ ਨੇ।
ਹੂੰ
5 ਚੋਂ 5 ਸਟਾਰ ਦੇ ਰਹੇ ਆ ਉਹਨਾਂ ਨੂੰ। ਕੁਰਸੀਆਂ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਸਿਨੇਮਾ ਘਰਾਂ ਦੀਆਂ।
ਬਿਲਕੁਲ। ਹੂੰ
ਪਹਿਲਾ ਸ਼ੋਅ ਹੀ ਬਲੌਕਬਸਟਰ ਗਿਆ। ਜੇਕਰ ਆਪਾਂ ਨੂੰ ਇਹ ਪੈਸੇ ਮਿਲੇ ਹੁੰਦੇ ਤਾਂ ਅਸੀਂ ਇੱਦਾਂ ਬੋਲ
ਹੂੰ ਇਹ ਗੱਲ ਕਹਿਣੀ ਸੀ,
इस सज्जन को क्या तकलीफ है भाई?
ਇਹ ਗੱਲ ਕਹਿਣੀ ਪਰ
ਪਰ ਅਸੀਂ ਤੁਹਾਨੂੰ ਸੱਚ ਦੱਸਾਂਗੇ ਕਿ ਕਿਉਂ ਤੁਹਾਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ ਤੇ ਕਿਉਂ ਨਹੀਂ ਦੇਖਣੀ ਚਾਹੀਦੀ, ਕੀ ਖਾਸ ਸੀ ਫਿਲਮ ਦੇ ਵਿੱਚ ਕਿ ਕੀ ਕਮੀਆਂ ਰਹਿ ਗਈਆਂ। ਹਾਲਾਂਕਿ ਜਗਜੀਤ ਸਿੱਧੂ ਦੀ ਪਹਿਲਾਂ ਓਏ ਭੋਲੇ ਓਏ ਆਈ ਸੀ ਹਨਾ, ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀਗਾ ਉਹ ਫਿਲਮ ਨੂੰ। ਫਿਰ ਚੋਰ ਦਿਲ ਆਈ, ਫਿਰ ਚੋਰ ਦਿਲ ਤੋਂ ਲੋਕ ਥੋੜ੍ਹਾ ਜਿਹਾ ਨਾਰਾਜ਼ ਵੀ ਹੋ ਗਏ। ਚਲੋ ਕੋਈ ਗੱਲ ਨਹੀਂ, ਕਰੈਕਟਰ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ। ਬਾਈ, illti ਫਿਲਮ ਹੈ ਤੇ ਦੱਸੋ ਫਿਰ ਵੀ ਉਹਨਾਂ ਨੂੰ ਦੇਖਣੀ ਚਾਹੀਦੀ ਹੈ ਨਹੀਂ?
ਹਾਂ, ਫਿਲਮ ਵੇਖਣੀ ਚਾਹੀਦੀ ਹੈ, ਫਿਲਮ ਦੇਖਣ ਵਾਲੀ ਹੈ।
ਹੂੰ
ਮੈਨੂੰ ਲੱਗਦਾ ਫਿਲਮ ਤੋਂ ਜ਼ਿਆਦਾ ਜਗਜੀਤ ਸੰਧੂ ਨੂੰ ਦੇਖ ਕੇ ਬੜਾ ਮਜ਼ਾ ਆਏਗਾ। ਜਗਜੀਤ ਸੰਧੂ ਦੇਖਣ ਵਾਲੇ ਇਸ ਫਿਲਮ ਦੇ ਵਿੱਚ, ਅਤੇ ਉਹਨਾਂ ਨੇ ਜੋ ਨਜ਼ਾਰੇ ਜਿਹੜੇ ਬੰਨੇ ਆ ਨਾ ਦੇਸੀ ਭਾਸ਼ਾ 'ਚ, ਉਹਨਾਂ ਦੇ ਜੋ ਕਿਰਦਾਰ ਨਾ, ਜੋ ਜੋ ਲੋਕ ਚਾਹੁੰਦੇ ਆ ਕਿ ਜਗਜੀਤ ਸੰਧੂ ਇੱਦਾਂ ਦਾ ਬਣ ਕੇ ਰਵੇ ਜਾਂ ਇੱਦਾਂ ਫਿਲਮਾਂ ਕਰੇ, ਉਹ illti ਦੇ ਵਿੱਚ ਹੈ।
ਹਾਂ ਹਾਂ ਬਿਲਕੁਲ। ਹਾਂ ਬਿਲਕੁਲ। ਹੂੰ
ਜਿਵੇਂ ਗਾਂਧੀ ਦੇ ਵਿੱਚ ਪਿਆਰ ਕੀਤਾ ਸੀਗਾ ਭੋਲੇ ਨੂੰ, ਤਾਂ ਤੁਸੀਂ ਦੇਖ ਲਓ ਕਿ ਗਾਂਧੀ ਜਿਹੜਾ 10 ਗੁਣਾ ਵੱਧ ਕੇ ਆਇਆ ਭੋਲਾ ਇਹਦੇ ਵਿੱਚ।
ਹੂੰ
ਹਾਲਾਂਕਿ ਇਹਦੇ 'ਚ ਨਾਮ illti ਹੈ, ਪਰ 10 ਗੁਣਾ ਸ਼ਰਾਰਤੀ ਹੈ ਇਹਦੇ ਵਿੱਚ, 10 ਗੁਣਾ illti ਹੈ।
ਹਾਂ। ਹੂੰ
ਅਤੇ ਇਲਤਾਂ ਹੀ ਇਲਤਾਂ ਨੇ, ਮਤਲਬ ਦਿਮਾਗ ਲਾਉਣ ਵਾਲੀ ਫਿਲਮ ਨਹੀਂ ਹੈਗੀ। ਜੇ ਤੁਸੀਂ ਕਹੋ ਕਿ ਮੈਂ ਜੋੜ ਘਟਾਓ ਕਰਾਂ ਵੀ 2 ਦੂਣੀ 4 ਹੈ ਅਤੇ 6 ਦੂਣੀ 8
ਹਾਂ। ਹੂੰ ਹੂੰ
6 ਦੂਣੀ 8।
ਨਹੀਂ, 6 ਦੂਣੀ 8 ਨਹੀਂ, ਮਤਲਬ ਦਿਮਾਗ ਲਾਉਣ ਵਾਲੀ ਫਿਲਮ ਨਹੀਂ ਹੈ।
ਤੇ ਤੇ ਮੈਨੂੰ ਨਾ ਇੱਕ ਬੜੀ ਸੋਹਣੀ ਗੱਲ ਲੱਗੀ ਫਿਲਮ ਦੀ ਕਿ ਇਲਤਾਂ ਇਲਤਾਂ ਦੇ ਵਿੱਚ ਤੁਹਾਨੂੰ ਬੜਾ ਸੋਹਣਾ ਮੈਸੇਜ ਦੇ ਜਾਂਦੀ ਹੈ ਫਿਲਮ। ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਕਦੋਂ ਉਹਨਾਂ ਨੇ ਤੁਹਾਨੂੰ ਇੱਕ ਚੰਗਾ ਮੈਸੇਜ ਡਿਲੀਵਰ ਕਰਤਾ, ਤੁਹਾਨੂੰ ਬਾਹਲਾ ਸੋਚਣ ਦੀ ਲੋੜ ਨਹੀਂ ਪੈਂਦੀ।
WhatsApp 'ਤੇ ਆ ਜਾਣਾ ਮੈਸੇਜ।
ਨਹੀਂ, WhatsApp ਤੇ ਨਹੀਂ ਆਊਗਾ, ਜਦੋਂ ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਹਾਂ ਯਾਰ ਇਹ ਗੱਲ ਤਾਂ ਹੈ, ਤੁਸੀਂ ਐਗਰੀ ਕਰੋਗੇ ਫਿਲਮ ਦੇ ਹਰ ਸੀਨ ਦੇ ਨਾਲ।
ਹਾਂ ਹਾਂ, ਵੀ ਜਿਵੇਂ ਆਪਾਂ ਰੋਜ਼ ਗੱਲਾਂ ਕਰਦੇ ਨਾ, ਜਿਹੜੇ ਆਪਾਂ ਇੱਕ ਦੂਸਰੇ ਨਾਲ ਸਲੈਂਗ ਸ਼ਬਦ ਬੋਲਦੇ ਹਾਂ ਜਾਂ ਟੀਚਰਾਂ ਕਰਦੇ ਹਾਂ, ਉਹ ਫਿਲਮ ਦੇ ਵਿੱਚ ਨੇ।
ਹਾਂ। ਹੂੰ ਹੂੰ
ਮੈਨੂੰ ਸਭ ਤੋਂ ਮੇਰੇ ਨਾਲ ਤੂੰ ਹੀ ਬੈਠਾ ਸੀ ਫਿਲਮ ਦੇਖ ਰਹੇ, ਤਾਂ ਮੈਂ ਤੈਨੂੰ ਕਹਿ ਰਿਹਾ ਸੀ ਵਾਰ ਵਾਰ ਕਿ ਬਾਈ ਡਾਇਲੋਗ ਬਹੁਤ ਵਧੀਆ ਇਸ ਫਿਲਮ ਦੇ।
ਹਾਂ ਹਾਂ।
ਸਭ ਤੋਂ ਵਧੀਆ ਪਾਰਟ ਇਸ ਫਿਲਮ ਦਾ ਉਹ ਡਾਇਲੋਗ ਹੈ ਅਤੇ ਦੂਸਰਾ ਡਾਇਰੈਕਸ਼ਨ, ਤੀਸਰੀ ਐਕਟਿੰਗ ਜਗਜੀਤ ਸੰਧੂ ਨੇ ਕੀਤੀ ਹੈ।
ਹੂੰ
ਸਭ ਤੋਂ ਵਧੀਆ ਕੰਮ ਜੋ ਜਗਜੀਤ ਸੰਧੂ ਤੋਂ ਬਾਅਦ ਜਾਂ ਬਰਾਬਰ ਹੀ ਲੱਗਿਆ ਮੈਨੂੰ, ਉਹ ਰਘਬੀਰ ਬੋਲੀ ਦਾ ਸੀ।
ਹੂੰ ਹਾਂ ਬਾਈ, ਉਹ ਕਿਆ ਬਾਤ ਹੈ, ਹਾਂ ਬਹੁਤ ਸੋਹਣਾ ਕੰਮ ਸੀ ਬਾਈ।
ਰਘਬੀਰ ਬੋਲੀ ਨੇ ਕਿੱਡਾ ਸੋਹਣਾ ਐਕਟ ਕੀਤਾ ਨਾ ਬਈ। ਉਹ ਹੈ ਨਾ, ਐਂ ਲੱਗਦਾ ਵੀ ਯਾਰ ਇਹ ਕਰੈਕਟਰ ਐਵੇਂ ਜੇ ਨਿਭ ਜਾਂਦੇ, ਉਹ ਨਹੀਂ ਨਿਭਦੇ। ਉਹ ਜਿਹੜੀ ਵੀ ਸ਼ੁਰੂ ਤੋਂ ਲੈ ਕੇ ਐਂਡਿੰਗ ਤੱਕ ਸੇਮ ਰਹਿਣਾ, ਵੀ ਅੱਪ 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 ਜਾਈ ਜਾਣਾ।
ਹਾਂ ਹਾਂ ਹੂੰ ਹਾਲਾਂਕਿ ਸਾਰਿਆਂ ਦਾ ਕੰਮ ਬਹੁਤ ਸੋਹਣਾ ਸੀ, ਪਰ ਤੁਹਾਨੂੰ ਜਗਜੀਤ ਸੰਧੂ ਤੇ ਰਘੁਵੀਰ ਬੋਲੀ ਇਹ ਦੋਨੇ ਬੜਾ ਤੁਹਾਨੂੰ ਹਸਾਉਣਗੇ, ਐਂਟਰਟੇਨ ਕਰਨਗੇ ਪੂਰਾ।
ਹਾਂ, ਤੇ ਤਾਨੀਆ, ਤੂੰ ਦੇਖ ਤਾਨੀਆ ਦਾ ਨਵਾਂ ਰੂਪ।
ਹਾਂ ਯਾਰ, ਤਾਨੀਆ ਦਾ ਨਵਾਂ ਰੂਪ।
ਮੈਨੂੰ ਸੱਚੀ ਐਂ ਲੱਗਦਾ, ਮੈਂ ਕਿਹਾ ਨਹੀਂ ਕਰ ਪਾਊਗੀ, ਪਰ ਨਹੀਂ ਕਰ।
ਹੂੰ
रहने दो, बहुत बुरे लग, तौबा
ਕਰ
ਨਹੀਂ, ਇਹਨੇ ਕਰ ਲਿਆ, ਕਰ
तौबा तौबा।
ਲਿਆ ਉਹਨੇ, ਹਾਂ ਸਹੀ ਗੱਲ ਆ।
ਲਿਆ, ਕਰ ਲਿਆ। ਨਹੀਂ, ਬਹੁਤ ਸੋਹਣਾ ਕੀਤਾ ਨਾਲੇ ਵੀ ਉਮੀਦਾਂ ਤੋਂ ਵੱਧ ਕੇ।
ਹੂੰ। ਤੇ ਤਾਨੀਆ ਦੇ ਵਿੱਚ ਨਾ ਤੁਹਾਨੂੰ ਇੱਕ ਬਚਪਨਾ ਨਜ਼ਰ ਆਊਗਾ। ਅਸੀਂ ਨਾ ਪਹਿਲਾਂ ਤਾਨੀਆ ਦੀ ਸੁਫਨਾ ਫਿਲਮ ਦੇਖੀ, ਹੋਰ ਕਈ, ਸਾਨੂੰ ਲੱਗਿਆ ਕਿ ਸ਼ਾਇਦ ਇਹ ਕੁੜੀ ਬਹੁਤ ਸੀਰੀਅਸ ਕਰੈਕਟਰ ਹੈ ਇਹ ਇੱਕ, ਪਰ ਇਸ ਫਿਲਮ ਦੇ ਵਿੱਚ ਤੁਸੀਂ ਤਾਨੀਆ ਦਾ ਇੱਕ ਬਚਪਨਾ ਦੇਖੋਗੇ, ਹਨਾ, ਇਹ ਨਵੀਂ ਚੀਜ਼ ਆ ਇਹ।
ਹਾਂ ਹਾਂ ਜਾਂ ਹਾਂ ਬਚਪਨਾ ਦੇ, ਹਾਂ ਹਾਂ, ਜਿੰਨੇ ਜਿੰਨੇ ਵੀ ਉਹਦੇ ਵਿੱਚ ਸਾਰੇ ਕਰੈਕਟਰ ਆ, ਉਹਦੇ 'ਚ ਦੇਖੋ ਕੋਈ ਬਾਹਲੇ ਬਾਹਲੇ ਵੱਡੇ ਨਹੀਂ ਰਹੇ ਜਿਹੜੇ ਇੱਕ ਕੁਝ ਪੰਜਾਬੀ ਫਿਲਮਾਂ ਦਾ ਹੈ ਨਾ ਵੀ ਆਹ 7-8 ਕਰੈਕਟਰ ਚੱਲੀ ਜਾਂਦੇ ਆ ਫਿਲਮਾਂ 'ਚ, ਉਹਨਾਂ 'ਚ ਨਹੀਂ, ਉਹ ਬੰਦੇ ਲਏ ਆ ਜਿਹੜੇ ਘੱਟ ਲਿਆ ਜਾ ਰਿਹਾ ਸੀ ਜਿਨ੍ਹਾਂ ਨੂੰ ਫਿਲਮਾਂ ਦੇ ਵਿੱਚ, ਜਾਂ ਜਿਨ੍ਹਾਂ ਨੂੰ ਲੱਗਦਾ ਵੀ ਹਾਂ ਇਹਨਾਂ ਨੂੰ ਇੱਥੇ ਫਿੱਟ ਕਰਨਾ ਚਾਹੀਦਾ, ਉਹ ਉੱਥੇ ਕਰੈਕਟਰ ਦੇ ਹਿਸਾਬ ਦੇ ਨਾਲ।
ਹੂੰ। ਹੂੰ। ਚੱਲੀ ਜਾਂਦੇ ਆ, ਹਾਂ। ਬਿਲਕੁਲ। ਹੂੰ।
ਹੋਰ ਜੋ ਸਭ ਤੋਂ ਵਧੀਆ ਗੱਲਾਂ ਲੱਗੀਆਂ ਕਿ ਉਹਦੇ ਵਿੱਚ ਕੋਸਟਿਊਮ ਦੇ ਉੱਤੇ ਬਹੁਤ ਧਿਆਨ ਦਿੱਤਾ ਗਿਆ, ਜਿਹੜੀ ਜਗ੍ਹਾ ਵਾ ਵੀ ਆਹ ਸੀਨ ਇਸੇ ਜਗ੍ਹਾ 'ਤੇ ਹੋਏਗਾ, ਉਸ ਦੇ ਉੱਤੇ ਕੰਮ ਕੀਤਾ ਗਿਆ।
ਹੂੰ। ਹੂੰ। ਹੂੰ।
ਸਭ ਤੋਂ ਵੱਡੀ ਗੱਲ ਕਿ ਜੋ ਦਰੱਖਤਾਂ ਨੂੰ ਲੈ ਕੇ, ਰੁੱਖਾਂ ਨੂੰ ਲੈ ਕੇ ਬਹੁਤ ਅਣਗੌਲਿਆ ਪੁਆਇੰਟ, ਬਹੁਤ ਅਣਗੌਲਿਆ ਹੋਇਆ ਇੱਕ ਮੁੱਦਾ ਵਾ ਜੋ ਉਹਨਾਂ ਨੇ ਚੱਕਿਆ।
ਹਾਂ, ਇਹ ਬਹੁਤ ਸੋਹਣੀ ਗੱਲ ਆ।
ਉਹਦੇ ਮੈਨੂੰ ਲੱਗਦਾ ਪਤਾ ਨਹੀਂ ਕਿਵੇਂ ਚੱਕਿਆ, ਬਹੁਤ ਭਾਰਾ।
ਹੂੰ। <laughs> ਪੱਕੀ ਗੱਲ ਹੈ, ਜਿਹੜਾ ਮੁੱਦਾ ਵੀ ਚੱਕਿਆ ਮੁੱਦਾ ਬਾਹਲੀ ਭਾਰਾ ਏ। ਤੇ ਬਾਈ ਮੈਂ ਕਹਿੰਦਾ ਜਿੱਥੇ ਆਪਾਂ ਨੇ ਹਨਾ ਐਕਟਰਾਂ ਦੀ ਤਾਂ ਤਾਰੀਫ ਕਰਤੀ, ਮੈਨੂੰ ਲੱਗਦਾ ਉਸ ਡਾਇਰੈਕਟਰ ਦੀ ਵੀ ਤਾਰੀਫ ਬਣਦੀ ਹੈ ਯਾਰ, ਵਰਿੰਦਰ ਰਾਮਗੜੀਆ ਬਾਈ, ਹਨਾ, ਬਹੁਤ ਸੋਹਣਾ ਕੰਮ ਯਾਰ।
ਮੇਰੇ ਤੇ illti ਫਿਲਮ ਦਾ ਅਸਰ ਹੋ ਗਿਆ। ਹਾਂ, ਮਿਸਤਰੀਆਂ ਦਾ ਮੁੰਡਾ, ਮਿਸਤਰੀਆਂ ਦਾ ਮੁੰਡਾ, ਮੈਨੂੰ ਬੜੀ ਖੁਸ਼ੀ ਹੋਈ ਕਿ ਸਾਡੇ ਖਾਨਦਾਨ 'ਚੋਂ ਮੁੰਡਾ ਉੱਠਿਆ ਕੋਈ ਮਿਸਤਰੀਆਂ ਦਾ।
ਹੂੰ। ਹੂੰ। ਅੱਛਾ।
ਅਤੇ ਜਿਸ ਤਰੀਕੇ ਨਾਲ ਬਾਈ ਨੇ ਰੰਦਾ ਫੇਰਿਆ ਹੈ ਨਾ, ਅਤੇ ਉਹ ਜਿਸ ਤਰੀਕੇ ਦੇ ਨਾਲ ਉਹਨੇ ਉਹ ਤੇਸੇ ਦੇ ਨਾਲ, ਜੇ ਤੇਸੇ ਦੇ ਨਾਲ ਨਾ ਤਿੱਖੀ ਕਰ ਦਿੰਦੇ ਕੋਈ ਚੀਜ਼ ਹੈ ਨਾ, ਉਹ ਘੜ ਕੇ ਹਾਂ ਕਿ ਤਿੱਖੀ ਜਿਹੀ ਕਰਕੇ ਇੱਕ ਬਹੁਤ ਵਧੀਆ ਚੀਜ਼ ਹੈ ਜਿਹੜੀ ਆ ਉਹਨੇ ਸਾਹਮਣੇ ਲੈ ਕੇ ਉਹਨੇ ਉਹ ਭੋਲੇ ਦੇ ਵਿੱਚ ਵੀ ਮੈਂ ਉਦੋਂ ਵੀ ਰਿਵਿਊ ਲਿਖਿਆ ਸੀ, ਮੈਂ ਕਿਹਾ ਵੀ ਮਿਸਤਰੀਆਂ ਦਾ ਬੰਦਾ ਜੇ ਕੋਈ ਚੀਜ਼, ਮੁੰਡਾ ਜਿਹੜਾ ਕੋਈ ਚੀਜ਼ ਬਣਾਏਗਾ ਨਾ, ਉਹਨਾਂ ਦੇ ਹੱਥਾਂ ਦੇ ਵਿੱਚ ਗੁਣ ਹੁੰਦਾ, ਉਹ ਚਾਹੇ ਉਹ ਉਸਦੇ ਕੋਲੋਂ ਕੋਈ ਲੱਕੜ ਦਾ ਕੰਮ ਕਰਾ ਲਓ ਜਾਂ ਕੋਈ ਹੋਰ ਕੰਮ ਕਰਾ ਲਓ, ਚਾਹੇ ਉਹਦੇ ਤੋਂ ਫਿਲਮਾਂ ਬਣਾ ਲਓ, ਉਹ ਤਰਾਸ਼ ਕੇ ਜਿਹੜੀ ਚੀਜ਼ ਪੇਸ਼ ਕਰੇਗਾ ਨਾ, ਉਹ ਬਹੁਤ ਕਮਾਲ ਦੀ ਚੀਜ਼।
ਹੂੰ। ਹੂੰ। ਹਾਂ ਬਾਈ ਨਾ ਰੰਦਾ ਮਾਰ ਕੇ ਤੇਸੇ ਦੇ ਨਾਲ, ਹਾਂ, ਸਾਹਮਣੇ ਲੈ ਕੇ ਆਇਆ। ਹਾਂ, ਸੋਹਣੀ ਚੀਜ਼ ਆ। ਹੂੰ। ਹੂੰ। ਹਾਂ। ਹੂੰ। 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 ਇੱਕ ਬੜੀ ਕਮਾਲ ਦੀ ਚੀਜ਼ ਹੈ ਕਿ ਜਦੋਂ ਫਿਲਮ ਸ਼ੁਰੂ ਹੁੰਦੀ ਹੈ ਨਾ, ਤਾਂ ਤੁਹਾਨੂੰ ਪਹਿਲੇ ਸੀਨ ਤੋਂ ਹੀ ਬਿਨਾਂ ਕਿਸੇ ਡਾਇਲੋਗ ਤੋਂ ਹਾਸੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹ ਬਹੁਤ ਵੱਡੀ ਗੱਲ ਆ, ਹਨਾ।
ਹਾਂ
ਤੇ ਕਿਉਂਕਿ ਪਹਿਲਾਂ ਜਿਹੜੀਆਂ ਫਿਲਮਾਂ ਬਣਦੀਆਂ ਸੀਗੀਆਂ ਉਹਨਾਂ 'ਚ ਡਾਇਲੋਗ ਨਹੀਂ ਹੁੰਦੇ ਸੀਗੇ, ਹਨਾ।
ਹਾਂ
ਚਾਰਲੀ ਚੈਪਲਿਨ ਮੈਨੂੰ ਲੱਗਦਾ ਸਾਇਲੈਂਟ ਕਿਰਦਾਰ ਆ ਇੱਕ, ਹਨਾ, ਤੇ ਉਹ ਤੋਂ ਲੋਕ ਕਿੰਨਾ ਖੁਸ਼ ਹੁੰਦੇ ਨੇ।
ਹਾਂ
ਤੇ ਮੈਨੂੰ ਲੱਗਦਾ ਕਿ ਬਹੁਤ ਮਿਹਨਤ ਕਰੀ ਹੈ ਜਗਜੀਤ ਸਿੱਧੂ ਨੇ। ਹਾਲਾਂਕਿ ਮਨਪ੍ਰੀਤ, ਕਈ ਲੋਕ ਨਾ ਇਹ ਕਹਿ ਦਿੰਦੇ ਨੇ ਯਾਰ ਕਿ ਫਿਲਮ ਲੰਬੀ ਬਾਹਲੀ ਹੈ, ਜਾਂ ਫਿਰ ਕਈ ਲੋਕ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੇ ਨੇ। ਤਾਂ ਮੈਨੂੰ ਇਹ ਲੱਗਦਾ ਕਿ ਕੁਝ ਫਿਲਮਾਂ ਸਾਨੂੰ ਸਿਰਫ ਇੰਟਰਟੇਨਮੈਂਟ ਲਈ ਵੀ ਦੇਖਣੀਆਂ ਚਾਹੀਦੀਆਂ, ਸਾਨੂੰ ਕਮੀਆਂ ਨਹੀਂ ਲੱਭਣੀਆਂ ਚਾਹੀਦੀਆਂ। ਤੇ ਇਹ ਇੱਕ ਉਵੇਂ ਦੀ ਫਿਲਮ ਆ ਕਿ ਜੇਕਰ ਤੁਸੀਂ ਇਹਨੂੰ ਇੱਕ ਇੰਟਰਟੇਨਮੈਂਟ ਦੇ ਪਰਪਸ ਤੋਂ ਆਪਣੇ ਬੱਚਿਆਂ ਦੇ ਲਈ, ਸਭ ਤੋਂ ਵੱਡੀ ਗੱਲ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ ਫਿਲਮ ਦੇਖਣ ਦੇ ਲਈ, ਉਹ ਬਹੁਤ ਪਸੰਦ ਕਰਨਗੇ ਇਸ ਫਿਲਮ ਨੂੰ।
ਹਾਂ ਹਾਂ, ਕਮੀਆਂ ਲੱਭੋਗੇ, ਮੰਨ ਲਾ ਮੈਂ 2.5 ਘੰਟੇ ਦੀ ਫਿਲਮ ਦੇਖ ਰਿਹਾ, 3 ਘੰਟੇ ਦੀ, ਜਿੰਨੇ ਵੀ ਦੀ ਹੈ, ਮੈਂ ਦੇਖ ਰਿਹਾ, ਮੈਂ ਇਸ ਕਰਕੇ ਦੇਖ ਰਿਹਾ, ਮੈਂ ਕਮੀ ਲੱਭਣੀ ਆ, ਫਿਰ ਕੋਈ ਨਾ ਕੋਈ ਲੱਭ ਜੂ, ਹੋਰ ਇੱਕ ਬੰਦੇ 'ਚ ਵੀ ਲੱਭ ਜੂ, ਹਰੇਕ ਚੀਜ਼ 'ਚੋਂ ਲੱਭ ਜੂ।
ਹੂੰ। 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 ਹਾਂ। ਬਿਲਕੁਲ। ਹੂੰ।
ਪਰ ਜੇ ਤੁਸੀਂ ਕਹੋ ਮੈਂ ਨਜ਼ਾਰੇ ਲੈਣੇ, ਉਹ ਨਜ਼ਾਰੇ ਆਉਣ ਡੇ ਆ, ਨਜ਼ਾਰੇ ਜਾਣ ਡੇ ਆ।
ਹੂੰ। ਨਜ਼ਾਰੇ, ਹਾਂ।
ਉਹ ਵਾਲਾ ਕੰਮ ਹੈ ਇਸ ਫਿਲਮ ਦੇ ਵਿੱਚ।
ਬਿਲਕੁਲ।
ਤੇ ਬਾਈ ਬਹੁਤ ਵਧੀਆ ਤਾਰੀਫ ਕੀਤੀ ਅਸੀਂ, ਅਗਲੀ ਵਾਰੀ ਐਡ। ਨਹੀਂ ਨਹੀਂ, ਸੱਚੀ ਬਹੁਤ ਵਧੀਆ।
ਅਗਲੀ ਵਾਰ ਪੈਸੇ ਦੇ ਦੇ, ਹੋਰ ਤਾਰੀਫ ਕਰਾਂਗੇ, ਇਸ ਵਾਰ ਦਿੱਤੇ ਨਹੀਂ। ਪਰ ਵਾਕਈ ਯਾਰ ਫਿਲਮ ਬਹੁਤ ਸੋਹਣੀ ਆ, ਹਨਾ, ਤੇ ਜੈਨੂਇਨ ਰਿਵਿਊ ਨੇ ਇਹ, ਤੇ ਤੁਸੀਂ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਦੇਖਣ ਦੇ ਲਈ ਜਾਇਓ।
ਹਾਂ,
ਤੇ ਹਾਲਾਂਕਿ ਅਸੀਂ ਨਹੀਂ ਕਮੀਆਂ ਤੁਹਾਨੂੰ ਦੱਸਾਂਗੇ, ਕਮੀ ਹੈ ਵੀ ਨਹੀਂ ਫਿਲਮ ਦੇ ਵਿੱਚ, ਕਿਉਂਕਿ ਅਸੀਂ ਹੂੰ
ਇੱਕ ਦੋ ਤਾਂ ਹੈਗੀਆਂ, ਇੱਕ ਦੋ ਮੈਨੂੰ ਲੱਗੀਆਂ ਜੋ ਮੈਨੂੰ ਥੋੜੀ ਸਟੋਰੀ ਲੰਬੀ ਲੱਗੀ ਹੈ, ਥੋੜੀ ਛੋਟੀ ਹੋ ਸਕਦੀ ਸੀਗੀ ਸਟੋਰੀ।
ਓਕੇ ਹੂੰ
ਇੱਕ ਦੋ ਪਾਰਟ ਮੈਨੂੰ ਸਮਝ, ਉਹ ਮੇਰੀ ਕਮੀ ਮੈਨੂੰ ਲੱਗੀ, ਕਿਉਂਕਿ ਜਦੋਂ ਮੈਂ ਤੇਰੇ ਤੋਂ ਪੁੱਛਿਆ ਜਾਂ ਮੈਂ ਹੋਰਾਂ ਤੋਂ ਪੁੱਛਿਆ ਜਿਹੜੇ ਫਿਲਮ ਦੇਖ ਰਹੇ ਸੀ ਨਾਲ, ਮੈਂ ਕਿਹਾ ਵੀ ਉਹ ਸੀਨ ਉਹਨਾਂ ਸਾਰਿਆਂ ਨੂੰ ਸਮਝ ਆਈ, ਉਹ ਮੈਨੂੰ ਨਹੀਂ ਸਮਝ ਆਈ।
ਹੂੰ ਹੂੰ ਹੂੰ
ਸ਼ਾਇਦ ਉਹ ਸ਼ਾਇਦ ਕਿਸੇ ਹੋਰ ਨੂੰ ਵੀ ਨਾ ਸਮਝ ਆਈ, ਸ਼ਾਇਦ ਉਹ ਲੱਗਦਾ ਮੈਨੂੰ ਕਿ ਉਹ ਕਮੀ ਹੈ, ਪਤਾ ਨਹੀਂ ਨਹੀਂ ਵੀ ਹੈ, ਮੈਨੂੰ ਪਤਾ ਨਹੀਂ ਹੈ।
ਹੂੰ ਹੂੰ ਤੇ ਮੈਨੂੰ ਲੱਗਦਾ ਬਾਈ ਜਿਹੜਾ ਦਿਮਾਗ ਘਰੇ ਰੱਖ ਕੇ ਜਾਣ ਦੀ ਗੱਲ ਨੂੰ ਤੁਸੀਂ ਸੀਰੀਅਸ ਲੈ ਗਏ, ਤੁਸੀਂ ਘਰਾਂ ਰੱਖ ਕੇ ਗਏ ਸੀ, ਤੁਹਾਨੂੰ ਤਾਂ ਹੀ ਨਹੀਂ ਪਤਾ ਲੱਗਿਆ, ਹੈ ਨਾ।
ਤੇ
ਤੇ ਚਲੋ ਕੋਈ ਨਹੀਂ, ਜਿਵੇਂ ਹਰ ਬੰਦੇ 'ਚ ਕਮੀ ਹੁੰਦੀ ਹੈ, ਤੇ ਗੱਲ ਕੀਤੀ ਤੇ ਬਾਈ 'ਚ ਵੀ ਇੱਕ ਕਮੀ ਸੀ, ਹੈ ਨਾ। ਤੇ ਤੁਸੀਂ ਇਹ ਫਿਲਮ ਦੇਖਣ ਦੇ ਲਈ ਜ਼ਰੂਰ ਜਾਇਓ, ਬਹੁਤ ਸੋਹਣੀ ਫਿਲਮ ਹੈ ਤੇ ਰਿਲੀਜ਼ ਹੋ ਚੁੱਕੀ ਹੈ। ਤੇ ਸਾਨੂੰ ਜ਼ਰੂਰ ਦੱਸਿਓ, ਜੇਕਰ ਤੁਸੀਂ ਇਹ ਫਿਲਮ ਦੇਖ ਲਈ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕਿਵੇਂ ਲੱਗੀ। ਜੇਕਰ ਨਹੀਂ ਦੇਖੀ ਤਾਂ
ਕੈਮਰਾ ਬੰਦ ਹੋ ਲੈਂਦੇ ਫਿਰ ਤੁਹਾਨੂੰ ਦੱਸਾਂ।
मार साले का खोपड़ी तोड़।
ਕਰੋ ਕਰੋ, ਫਿਲਮ ਬਹੁਤ ਵਧੀਆ ਸੀ।
ਫਿਲਮ ਸੋਹਣੀ ਸੀ। ਧੰਨਵਾਦ।